ਮਾਮਾ ਜੀ, ਪਰੋਂ ਜਰਲੀ ਨੂੰ ਵਿਚਾਰੀ ਪਿੱਛੇ ਰਹਿ ਗਈ ਆ।
ਬਲਕਰਨ ਸੰਧੂ ਤੇ Gaggu ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਮਸ਼ਹੂਰ ਨੇ ਤੇ ਆਪਣੀ ਮਾਂ ਦੇ ਨਾਲ ਹਾਸੇ ਵਾਲੀਆਂ ਵੀਡੀਓਜ਼ ਬਣਾਉਂਦੇ ਹਨ। ਤੇ ਉੱਥੇ ਹੀ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ Gaggu ਹੁਣਾਂ ਦੀ ਭੈਣ ਦਾ ਵਿਆਹ ਚੱਲ ਰਿਹਾ ਹੈ ਤੇ ਵਿਆਹ ਦੇ ਵਿੱਚ ਤੁਸੀਂ ਉਹਨਾਂ ਦੇ ਵਿਆਹ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਦੇਖ ਰਹੇ ਹੋਵੋਗੇ। ਤੇ ਵਿਆਹ ਦੇ ਵਿੱਚ ਜਿਹੜਾ Gaggu ਵੱਲੋਂ ਕਈ ਤਰ੍ਹਾਂ ਦੇ ਜਿਹੜੀਆਂ ਕਲੋਲਾਂ ਕੀਤੀਆਂ ਜਾਂਦੀਆਂ, ਇਸ ਵੀਡੀਓ ਦੇ ਵਿੱਚ ਤੁਸੀਂ ਲਾਸਟ ਤੇ ਤੁਹਾਨੂੰ ਕਲਿੱਪ ਵੀ ਦਿਖਾਵਾਂਗੇ, ਜਿਸ ਦੇ ਵਿੱਚ Gaggu ਆਪਣੀ ਭੈਣ ਨੂੰ ਕਈ ਤਰ੍ਹਾਂ ਦੇ ਮਜ਼ਾਕ ਕਰਦਾ ਹੋਇਆ ਨਜ਼ਰ ਆਉਂਦਾ ਹੈ ਤੇ ਬਲਕਰਨ ਦੇ ਵੱਲੋਂ ਵੀ ਕਈ ਹਾਸੇ ਖੇਡੇ ਪਾਏ ਜਾਂਦੇ ਨੇ। ਅੱਜ ਉਹਨਾਂ ਦੀ ਭੈਣ ਦੀ ਹਲਦੀ ਦੀ ਰਸਮ ਸੀ, ਜਿਸ ਤੋਂ ਬਾਅਦ Gaggu ਹੁਣਾਂ ਨੇ ਇੰਨਾ ਜ਼ਿਆਦਾ ਕਲੋਲਾਂ ਤੇ ਮਜ਼ਾਕ ਕੀਤਾ ਕਿ ਹਰ ਕੋਈ ਹੱਸ-ਹੱਸ ਕੇ ਲੋਟ-ਪੋਟ ਹੋ ਗਿਆ। ਤੁਸੀਂ ਵੀ ਦੇਖੋ ਇਹ ਵੀਡੀਓ ਦੇ ਵਿੱਚ।
ਬਿਠਾਓ ਕੁੜੀ ਨੂੰ, ਬਿਠਾਓ ਕੁੜੀ ਨੂੰ, ਬਿਠਾਓ। ਪਰ ਧੱਕੇ ਵੀਰ, ਕੈਮਰਾਮੈਨ ਤਾਂ ਧੱਕੇ ਮਾਰੀ ਜਾਂਦਾ ਆਪਾਂ ਨੂੰ, ਸਾਈਡ ਤੇ ਕਹਿੰਦਾ ਉਹ।
ਤੇ ਤੂੰ ਇੱਧਰ ਆਓ, ਤੇਰੀ ਥੋੜਾ ਹਲਦੀ ਏ।
ਵਿਚਾਲੇ ਕਹਿੰਦੇ ਖੜੇ ਆ।
ਵਾਰ ਵਾਲਾ ਕੰਮ ਤੂੰ ਤਾਂ ਸੋਚਣ ਡਿਆ ਕਿ ਮੈਂ ਨੇੜੇ ਨੇੜੇ ਹੋਵਾਂ।
ਮਾਮਾ ਜੀ, ਪਰੋਂ ਜਰਲੀ ਨੂੰ ਵਿਚਾਰੀ ਪਿੱਛੇ ਰਹਿ ਗਈ ਆ।
ਲੰਘੋ ਵੀ ਲੰਘੋ। ਹਾਂ ਭਾਈ, ਟਿੱਡੀਆਂ
ਫੋਟੋ ਕਰਾਉਣ ਲੱਗੇ ਆ।
ਬਹਿ ਜਾ ਕੇ ਤੂੰ ਵੀ। ਆਹੋ, ਕਿਉਂ ਤੇਰੇ ਤੋਂ ਆਪ ਤੋਂ ਬੈਠਾ ਨਹੀਂ ਜਾਂਦਾ? ਧੱਕੇ ਨਾਲ ਕਿ ਪਾਉਣੀ ਪੈਣੀ ਆ ਭਾਜੀ। ਟੱਬਰ ਸਾਰਾ ਅੱਜ ਤੱਕ ਖੱਟੇ ਖੱਟੇ ਹੀ ਬਣੇ ਫਿਰਦੇ ਆ। ਆਹੋ। ਜੈਕਟ ਨਾਈਸ ਲੱਗ।
ਆ ਕਹਿੰਦਾ ਇੱਕ ਆਇਆ ਆ, ਬਹੁਤ ਵਧੀਆ ਕੰਮ।
ਭਰਜਾਈਆਂ ਜਿਹੜੀਆਂ ਹਲੇ
ਹਰ ਤਰ੍ਹਾਂ ਦੀ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।